ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਿੰਡ ਜੌਂਦ ਆਏ ਆ ਜੀ। ਇੱਕ ਬੈੜ ਤੁਹਾਡੇ ਵਾਸਤੇ ਲੈ ਕੇ ਆਏ ਆ, ਸੂਈ ਸਵਾਈ ਆ, ਮਗਰ ਵੀ ਵੱਛੀ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ ਬੂਟੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਹੈਗਾ 76965 ਬਾਈ 02925।
76965 02925, ਪਿੰਡ ਜੀ?
ਪਿੰਡ ਜਿਉਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਬਾਈ। ਤੇ 10 ਕਿਲੋਮੀਟਰ ਹੈਗਾ ਰਾਮਪੁਰਾ, 8 ਕਿਲੋਮੀਟਰ ਤਪਾ ਸ਼ਹਿਰ ਆ।
ਠੀਕ ਆ, ਤੇ ਨੇੜੇ ਤੇੜੇ ਇੱਥੇ ਕਿਹੜੇ ਪਿੰਡ ਆ?
ਆਪਣੇ ਬਦਿਆਲਾ, ਬੱਲੋ, ਕੜੇਲੀ, ਕੜੇਲਾ ਰਹਿ ਗਈ ਬਾਈ ਨੇੜੇ ਨੇੜੇ।
ਓਕੇ, ਤੇ ਅੱਜ ਆਪਾਂ ਇੱਕ ਬੈੜ ਦਿਖਾਉਣੀ ਆ ਵੀਰੇ।
ਇੱਕ ਬੈੜ ਦਿਖਾਉਣੀ ਆ ਬਈ, ਪਹਿਲਣ ਵੱਛੀ ਆ।
ਤੇ ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਆ ਬਾਈ, ਤੀਜਾ ਦਿਨ ਸੂਈ ਨੂੰ ਆ।
ਕਿੰਨਾ ਬੋਲਾ ਰੈਡੀ?
14 ਕਿਲੋ ਬੋਲਾ ਰੈਡੀ ਆ ਬਾਈ, ਜਿਹੜਾ ਮਰਜ਼ੀ ਬੰਦਾ ਚਾਰ ਡੰਗ ਚੋ ਕੇ ਲੈ ਜੇ।
ਕਿੰਨਾ ਕਿੰਨਾ ਕਹਿ ਕੇ ਦੇਵਾਂਗੇ?
ਦੁੱਧ ਬਾਈ ਆਪਾਂ 13 ਕਿਲੋ ਕਹਿ ਕੇ ਦੇ ਦਾਂਗੇ।
ਤੇ ਪਲੂਣ ਆ ਇਹ?
ਪਲੂਣ ਆ ਬਾਈ।
ਮਾੜੇ ਮਾੜੇ ਸਿੰਗ ਆ ਹਨਾ, ਇਹ ਦਗਾਉਣ ਕੰਨੋਂ ਰਹੇ ਪਿਆ।
ਹਾਂ, ਮਾੜੇ ਮਾੜੇ ਫੋਟਾਂ ਜੀਆਂ। ਹਾਂ,
ਤੇ ਜੇ ਆਪਾਂ ਗੱਲ ਕਰ ਲਈਏ, ਸਮੀ ਪਲੀ ਵੀ ਫੁੱਲ ਆ ਹਨਾ, ਤੇ ਕੱਦ ਕਾਠ ਵੀ ਵਧੀਆ, ਤੇ ਮਗਰ ਵੀ ਥਣ ਥੁਣ ਬਹੁਤ ਚੰਗੇ।
ਫੁੱਲ ਬਾਈ। ਤੇ ਥਣ ਥੁਣ ਦਿਖਾ ਬਾਈ ਥੱਲਿਓਂ ਹਾਂ, ਚੱਡਾ ਲੇਵਾ ਪੂਰਾ ਇੱਕ ਨੰਬਰ ਆ ਬਾਈ।
ਖੋਲੋ ਇਹਨੂੰ, ਆਹ ਦੇਖੋ, ਸੀਲ ਸਾਊ ਫੁੱਲ ਆ।
ਹਾਂ ਬਾਈ, ਹਾਂ ਬਾਈ, ਧਾਰਾ ਮਾਰ ਕੇ ਦਿਖਾਵਾਂਗੇ ਆਪਾਂ।
ਓਕੇ, ਆ ਦੇਖੋ ਜੀ। ਠੀਕ ਹੈ ਜੀ, ਪੂਰੀ ਸੀਲ ਸਾਊ, ਤੇ ਲੇਵਾ ਨਾ ਚੌੜਾ ਪਿਆ ਹਨਾ ਪੂਰਾ ਐ ਨੀ।
ਹਾਂ, ਤੁਰਦੀ ਦੇਖ ਬਾਈ, ਲੱਤਾਂ ਚੌੜੀਆਂ ਕਰਕੇ ਤੁਰਦੀ ਬਾਈ।
ਕੁਆਲਿਟੀ ਪੂਰੀ ਚੰਗੀ, ਤੇ ਦੁੱਧ ਰੈਡੀ ਆ ਵੀਰੇ ਹੁਣ 14 ਕਿਲੋ ਬਾਈ ਦਾ ਕਹਿਣਾਗਾ। ਠੀਕ ਹੈ ਜੀ, ਆਹ ਦੇਖੋ।
ਚੋ ਕੇ ਲੈ ਜੇ ਬਾਈ ਤੇਰੇ ਉਹ।
ਠੀਕ ਆ ਵੀਰੇ, ਤੇ ਬਾਕੀ ਦਾ ਕੋਈ ਨਵਾਂ ਹਾਣ ਆ ਹਨਾ, ਪੰਜ ਚਾਰ ਸੂਏ ਚੀਜ਼ ਚੱਲਣ ਵਾਲੀ ਹੈਗੀ, ਤੇ ਕੱਲਾ ਕੱਲਾ ਥਣ ਲੱਗਿਆ ਹੈਗਾ, ਤੇ ਚਵਾਈ ਚਵੂਈ ਪੂਰੀ ਨਰਮ ਆ ਬਾਈ।
ਹਾਂ ਬਾਈ, ਚੱਲਣ ਵਾਲੀ ਹੈ ਬਾਈ। ਮੈਂ ਕਿਹਾ ਬਾਹਲੀ ਨਰਮ ਆ ਬਾਈ,
ਠੀਕ ਹੈ ਜੀ, ਆਹ ਦੇਖੋ। ਤੇ ਬਾਕੀ ਦਾ ਕੋਈ ਛੋਟੀ ਨਹੀਂ ਹੈਗੀ, ਸਾਈਜ਼ ਵਧੀਆ, ਤੇ HF ਚ ਥੋੜਾ ਜਿਹਾ ਕ੍ਰਾਸ ਆ ਗਿਆ ਹਨਾ।
ਸਾਈਜ਼ ਵਧੀਆ ਬਾਈ। ਕਰਾਓ ਥੋੜਾ ਜਿਹਾ ਬਾਈ।
ਆਹ ਦੇਖੋ ਜੀ, ਤੇ ਜਾਨ ਜਿੰਦ ਵਾਲੀ, ਜਾਨ ਪ੍ਰਾਣ ਵਾਲੀ ਵੱਛੀ ਹੈਗੀ, ਤੇ ਮਗਰ ਵੀ ਵੱਛੀ ਆ। ਦੇਖੋ ਵੱਛੀ ਚੰਗੀ ਪਿਓਰ ਆ ਗਈ ਮਗਰ ਹਨਾ ਜਮਾ।
ਹਾਂ,
ਆਹ ਦੇਖੋ ਵੱਛੀ ਕਿੰਨੀ ਕੁਆਲਿਟੀ ਵਧੀਆ, ਤੇ ਰੇਟ ਵੀ ਵੀਡੀਓ ਦੇ ਵਿੱਚ ਹੋਊਗਾ ਵੀ ਜਮਾ ਜਾਇਜ਼।
ਜਮਾ ਜਾਇਜ਼ ਬਾਈ।
ਤੇ ਲਾਓ ਫਿਰ ਬੱਚਾ। ਤੇ ਬਾਈਆਂ ਦੇ ਪਸ਼ੂ ਐਵੇਂ ਕਹਿ ਦਈਏ ਚੰਗੇ ਹੁੰਦੇ ਹੈਗੇ ਸਾਰੀ, ਤੇ ਕਿਤੇ ਗਾਂ ਲਿਆਉਂਦੇ ਆ ਤੇ ਕਿਤੇ ਮੱਝ ਵੀ ਲਿਆਉਂਦੇ ਆ। ਗਾਂ ਕੱਲੀ ਕਹਿਰੀ ਲਿਆਉਣੇ ਆ ਹਨਾ, ਚੰਗੀ ਮਿਲ ਜੇ ਜੀ।
ਇੱਕ ਅੱਧੀ ਬਾਈ, ਇਹ ਹੁਣ ਬਾਈਆਂ ਦੇ ਫੋਨ ਵਾਲੇ ਆਈ ਜਾਂਦੇ ਸੀ। ਤਾਂ ਵੇਖ,
ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬੰਨੋ ਜੀ, ਮਗਰ ਵੀ ਵੱਛੀ। ਕਿੰਨੇ ਦਿਨਾਂ ਦੀ ਸੂਈ ਵੀ ਵੀਰੇ ਇਹ?
ਤੀਜਾ ਦਿਨ ਆ ਬਾਈ,
ਅੱਛਾ, ਤੀਜਾ ਦਿਨ ਆ। ਓਕੇ ਓਕੇ, ਤੇ ਬੌਲੇ ਚੋਂ ਖਾਲੀ ਆ ਹੁਣੇ?
ਬੋਲੇ ਚੋਂ ਖਾਲੀ ਆ ਬਾਈ।
ਓਕੇ, ਕਰੋ ਜੀ ਚੈੱਕ, ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ। ਠੀਕ ਹੈ ਜੀ, ਪੂਰੀਆਂ ਇੱਕ ਨੰਬਰ ਧਾਰਾਂ ਬਹਿਣਗੀਆਂ।
ਨਹੀਂ ਕਹਿੰਦੀ ਮੈਂ
ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ, ਧਾਰਾਂ ਕਿਆ ਬਾਤ ਆ, ਥੱਲੇ ਤਾਂ ਨਿਬੜਦੀ ਆ, ਮਗਰਲਿਆਂ ਚ ਵੀ ਮਾਰੋ ਜੀ।
ਨਿਬੜਦੀ ਆ ਬਾਈ,
ਓਕੇ ਜੀ, ਧਾਰਾਂ ਨਾ ਪੂਰੀਆਂ ਸਾਫ ਸੁਥਰੀਆਂ ਧਾਰਾਂ ਹਨਾ, ਤੇ ਕੋਈ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ, ਥਣਾਂ ਦੀ ਫੁੱਲ ਤਸੱਲੀ।
ਪੂਰੀਆਂ ਬਾਈ ਪੂਰੀਆਂ।
ਓਕੇ ਜੀ, ਖੋਲੋ ਨਿਆਣਾ, ਥਣ ਦਿਖਾਈਏ ਫਿਰ। ਆਹ ਦੇਖੋ ਜੀ, ਥਣ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਪੂਰਾ ਪਸਮਾ ਸਿੱਟਿਆ ਹਨਾ ਵੱਛੀ ਨੇ, ਐ ਨਹੀਂ ਗੱਲ ਹੈਗੀ। ਇਧਰ ਨੂੰ ਕਰਿਓ ਮਾੜੀ ਜਿਹੀ ਇਹਨੂੰ, ਦਿਖਾ ਦਈਏ, ਚੈੱਕ ਕਰਾ ਦਈਏ। ਤੇ ਥਣ ਸਿੱਟਿਆ ਵੱਛੀ ਨੇ, ਕਿਆ ਬਾਤ। ਆ ਦੇਖੋ ਜੀ, ਕਰੋ ਥਣ ਲੇਵਾ ਨੇੜੇ ਤੋਂ ਚੈੱਕ। ਠੀਕ ਆ ਜੀ, ਤੇ ਮਗਰ ਵੀ ਵੱਛੀ ਤੇ ਆਪ ਵੀ ਵੱਛੀ ਹੋਈ ਆ। ਦਬਾ ਦਿਓ ਗੇੜਾ ਮਾੜਾ ਜਿਹਾ ਹੁਣ ਇਹਦਾ। ਆ ਦੇਖੋ ਜੀ, ਕਰੋ ਫੇਸ ਚੈੱਕ।
ਆ ਜਾ, ਆ ਜਾ।
ਤੇ ਦੁੱਧ ਵੀ ਬਾਈ ਫੈਟ ਵਾਲਾ ਪਾਊ ਹਨਾ?
ਫੈਟ ਵਾਲਾ ਬਾਈ, ਆ ਜਾ, ਆ ਜਾ।
ਹੁਣ ਆਹ ਦੇਖੋ ਜੀ, ਮੋੜ ਲਿਓ ਵੀਰੇ। ਜੇ ਆਪਾਂ ਗੱਲ ਕਰ ਲਈਏ ਸਮੀ ਪਲੀ ਵੀ ਕਈ ਸੂਏ ਚੱਲਣ ਵਾਲੀ ਤੇ ਗਰਮੀ ਵੀ ਨਹੀਂ ਮੰਨਣ ਵਾਲੀ ਹਨਾ।
ਨਹੀਂ ਮੰਨਣੀ ਬਾਈ ਇਹਨੇ।
ਠੀਕ ਆ, ਠੀਕ ਆ। ਦੇਖੋ ਜੀ, ਕੁਆਲਿਟੀ ਕਰੋ ਚੈੱਕ, ਪੂਰੀ ਚੰਗੀ ਕੁਆਲਿਟੀ ਥਣਾਂ ਦੀ, ਪੂਰੀ ਚੰਗੀ। ਤੇ ਬਾਈ ਕੀ ਡਿਮਾਂਡ ਆ ਗਈ ਫਿਰ ਇਹਦੀ ਹੁਣ?
ਇਹਦਾ ਬਾਈ ਇੱਕ ਬਾਹਲਾ ਮੁੱਲ ਦਾ ਕਰਨ ਵਾਲੇ ਬੂਟੇ ਘਟਾਉਣ ਵਾਲੇ ਚੱਕਰਾਂ 'ਚ ਬੜੇ ਨਾ ਬੰਦਾ 50 ਚੋਂ ਮਾਣ ਤਾਣ ਕਰਦੇ ਆ।
ਨਹੀਂ ਠੀਕ ਆ, ਵੱਛੀ ਵੀ ਠੀਕ ਹੈਗੀ।
60 ਨਹੀਂ ਮੰਗਣਾ, ਕੋਈ 65 ਨਹੀਂ ਮੰਗਣਾ।
50 ਚ ਮਾਣ ਤਾਣ। ਆਹ ਦੇਖੋ ਲੇਵਾ ਦੇਖੋ ਨਾ ਮੂਹਰੋਂ ਕਿੱਥੋਂ ਤੱਕਰ ਪਿਆ ਗੁੱਠਾ।
ਥਣ ਵੀ ਦਿਖਾ ਬਾਈ ਕਿਹੇ
ਥਣ ਬਹੁਤ ਚੰਗਾ ਥਣ ਸਿੱਟਿਆ ਇੱਕਦਮ ਵੱਛੀ ਨੇ। ਚੰਗਾ ਜੇ ਦੁੱਧ ਅੰਦਰ ਹੋਊ ਫੇਰ ਹੀ ਪਸਮਾ ਸਿੱਟਣਾ ਹਨਾ।
ਹਾਂ।
50,000 ਚੋਂ 50,000 ਚ ਮਾਣ ਤਾਨ ਹੋ ਜਾਊਗਾ।
11:30 ਹੋਇਆ ਬੂਟੇ। ਮਾਣ ਤਾਨ।
ਹਾਂ, ਟਾਈਮ ਤਾਂ 11:30 ਹੋਇਆ।
11:45 ਹੋਇਆ, ਦਿਖਾ ਦੇ ਟਾਈਮ।
ਹਾਂ, ਓਕੇ ਜੀ, 11:45। ਤੇ 50,000 ਚੋਂ ਮਾਣ ਤਾਨ।
ਹਾਂ ਬਾਈ।
ਨੰਬਰ ਫੇਰ ਬੋਲ ਦਿਓ।
76965 ਬਾਈ, 02925।
ਠੀਕ ਆ ਵੀਰੇ, ਇੱਕ ਤੁਹਾਨੂੰ ਬੈੜ ਸੀ ਇੱਕ ਦਿਖਾਤੀ, ਮਗਰ ਵੱਛੀ ਦਿਖਾਤੀ, 14 ਕਿਲੋ ਦੁੱਧ ਹੈਗਾ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।